Public Guardian News ਤੁਸੀਂ ਦੇਖ ਰਹੇ ਹੋ ਤੇ ਇਸ ਵੇਲੇ ਦੀ ਖਬਰ ਬਰਨਾਲਾ ਤੋਂ ਆ ਰਹੀ ਹੈ, ਜਿੱਥੇ ਕਿ ਬੀਤੀ ਸ਼ਾਮ ਬਰਨਾਲਾ ਦੇ ਪਿੰਡ ਨੈਣੀਵਾਲ ਵਿੱਚ ਸੰਗਰੂਰ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ Arvind Khanna ਵੱਲੋਂ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਮੁਲਾਕਾਤ ਵਿੱਚ ਭਾਜਪਾ ਦੇ ਕਿਸਾਨ ਮੋਰਚਾ ਦੇ ਸੂਬਾ ਪ੍ਰਧਾਨ ਦਰਸ਼ਨ ਸਿੰਘ ਨੈਣੇਵਾਲ, ਭਾਜਪਾ ਦੇ ਸਟੇਟ ਐਗਜ਼ੀਕਿਊਟਿਵ ਬਰਜਿੰਦਰ ਕੌਰ ਰਾਏ ਅਤੇ ਭਾਜਪਾ ਬਰਨਾਲਾ ਦੀ ਸਮੁੱਚੀ ਟੀਮ ਵੀ ਮੌਜੂਦ ਰਹੀ। ਇੱਥੇ ਉਹਨਾਂ ਵੱਲੋਂ ਜਿੱਥੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ, ਉੱਥੇ ਹੀ ਉਹਨਾਂ ਨੇ ਕਿਸਾਨਾਂ ਨੂੰ ਦੱਸਿਆ ਕਿ ਅੱਜ ਤੱਕ ਸੰਗਰੂਰ ਲੋਕ ਸਭਾ ਹਲਕੇ ਨੂੰ ਕੋਈ ਵੀ ਅਜਿਹਾ ਉਮੀਦਵਾਰ ਨਹੀਂ ਮਿਲਿਆ ਜੋ ਪ੍ਰਧਾਨ ਮੰਤਰੀ ਤੱਕ ਲੋਕਾਂ ਦੇ ਮੁੱਦੇ ਲੈ ਕੇ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਸੂਬਾ ਸਰਕਾਰ ਦੇ ਕਿਸਾਨਾਂ ਵੱਲੋਂ ਕੀਤੇ ਗਏ ਵਾਅਦਿਆਂ ਦੀ ਵਾਅਦਾ ਖਿਲਾਫੀ ਨੂੰ ਲੈ ਕੇ ਵੀ ਖੁੱਲ੍ਹ ਕੇ ਗੱਲ ਕੀਤੀ ਹੈ। ਤਾਂ ਕੀ ਕੁਝ ਕਹਿੰਦੇ ਨਜ਼ਰ ਆਏ ਭਾਜਪਾ ਦੇ ਸੰਗਰੂਰ ਤੋਂ ਲੋਕ ਸਭਾ ਚੋਣਾਂ ਦੇ ਉਮੀਦਵਾਰ Arvind Khanna, ਆਓ ਵੇਖਦੇ ਹਾਂ।
ਮੇਰੇ ਬਹੁਤ ਹੀ ਸਤਿਕਾਰਯੋਗ, ਮੈਨੂੰ ਲੱਗਦਾ ਹੈ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹੀ ਹਾਂ, ਤੇ ਮੇਰੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਤੇ ਪਾਰਟੀ ਦੇ ਸਾਰੇ ਕਾਰਜਕਰਤਾ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਦਰਸ਼ਨ ਜੀ, ਜਿਨ੍ਹਾਂ ਨੇ ਅੱਜ ਮੈਨੂੰ ਆਪਣੀ ਕੋਠੀ ਬੁਲਾ ਕੇ ਤੁਹਾਡੇ ਨਾਲ ਇੱਕ ਮੁਲਾਕਾਤ ਕਰਨ ਦਾ ਮੌਕਾ ਦਿੱਤਾ, ਔਰ ਮੇਰੇ ਨਾਲ ਜੋ ਸਾਰੇ ਭਾਰਤੀ ਜਨਤਾ ਪਾਰਟੀ ਦੇ ਮੇਰੇ ਸਾਰੇ ਸਹਿਯੋਗੀ ਆ। ਮੈਂ ਕਾਹਲੀ ਚ ਹਾਂ, ਇਸ ਕਰਕੇ ਮੈਂ ਜ਼ਿਆਦਾ ਸਾਰਿਆਂ ਦੇ ਨਾਮ ਨਹੀਂ ਲੈਣਾ। ਦੇਖੋ, ਅੱਜ ਤੁਹਾਡੇ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਹੈ। ਮੈਂ ਸਿਆਸਤੀ ਗੱਲਾਂ ਕਰਨੀ ਨਹੀਂ ਹੈ, ਕਿਉਂਕਿ ਇਹ ਸਾਰੀ ਗੱਲਾਂ ਤੁਸੀਂ ਜਾਣਦੇ ਹੋ। ਅੱਜ ਇਹ ਜੋ ਪੁਲਿਸ ਫੋਰਸ ਲੱਗੀ ਹੈ ਇੱਥੇ, ਇਹ ਜਦ ਲੋਕ ਇਹ ਫੌਜ ਦੇ ਵਿੱਚ ਭਰਤੀ ਲਿ- ਕੀਤੀ ਸੀ ਨਾ ਇਹਨਾਂ ਨੇ, ਤੇ ਇਹਨਾਂ ਦੀ ਸੋਚ ਸੀ ਕਿ ਮੈਂ ਪੰਜਾਬ ਨੂੰ, ਪੰਜਾਬ ਦੀ ਰੱਖਿਆ ਕਰਾਂਗਾ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਬਣਾਵਾਂਗੇ, ਪੰਜਾਬ ਦੇ ਵਿੱਚ ਗੁੰਡਾ ਗੁੰਡਿਆਂ ਨੂੰ ਫੜਾਂਗੇ, ਗੁੰਡਾਗਰਦੀ ਨੂੰ ਰੋਕਾਂਗੇ, ਜੋ ਨਸ਼ਾ ਵੇਚਦੇ ਆ ਉਹਨਾਂ ਨੂੰ ਫੜਾਂਗੇ। ਇਹ ਇਹਨਾਂ ਦੀ ਸੋਚ ਸੀ ਆਮ ਜਨਤਾ ਦੀ ਰਖਵਾਲੀ ਕਰਨ ਦੀ। ਤੇ ਅੱਜ ਵਿਚਾਰੇ ਕੀ ਕਰ ਰਹੇ ਆ? ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨਾਲ ਉਹ ਵਿਚਾਰੇ ਉਹਦੀ ਰੱਖਿਆ ਕਰ ਰਹੇ। ਕਿਉਂ ਰੱਖਿਆ ਕਰ ਰਹੇ ਆ? ਉਹ ਰੱਖਿਆ ਇਸ ਕਰਕੇ ਕਰ ਰਹੇ ਆ ਕਿਉਂਕਿ ਇਹ ਮਾਹੌਲ ਭਗਵੰਤ ਮਾਨ ਸਾਹਿਬ ਨੇ ਖਰਾਬ ਕਰ ਦਿੱਤਾ। ਔਰ ਇਹ ਜੋ ਭਗਵੰਤ ਮਾਨ ਸਾਹਿਬ ਦੀ ਟੋਲੀ ਹੈ ਨਾ, ਇਹ ਟੋਲੀ ਮੇਰਾ ਘਿਰਾਓ ਕਰਨਾ ਚਾਹੁੰਦੀ ਹੈ, ਪੂਰੇ ਬੀਜੇਪੀ ਦੇ ਹਰੇਕ ਉਮੀਦਵਾਰ ਦਾ ਘਿਰਾਓ ਕਰਨਾ ਚਾਹੁੰਦੀ ਹੈ। ਤੇ ਉਸ ਘਿਰਾਓ ਤੋਂ ਮੈਨੂੰ ਬਚਾਉਣ ਵਾਸਤੇ ਇਹ ਵਿਚਾਰੇ ਦਿਨ ਰਾਤ ਆਪਣਾ ਖਰਾਬ ਕਰ ਰਹੇ ਹੈ। ਜਿੱਥੇ ਇਹਨਾਂ ਨੂੰ ਪੰਜਾਬ ਦੀ ਸੇਵਾ ਕਰਨੀ ਚਾਹੀਦੀ ਹੈ, ਉਹ ਵਿਚਾਰੇ ਮੇਰੇ ਨਾਲ ਲੱਗੇ। ਤੇ ਇਹ ਮਾਹੌਲ ਬਣਾਇਆ ਭਗਵੰਤ ਮਾਨ ਸਾਹਿਬ ਨੇ। ਜੋ ਨੀਲਾ ਕਾਰਡਾਂ ਦੇ ਰਾਹੀਂ ਸਾਨੂੰ ਅੱਜ ਅਨਾਜ ਮਿਲਦਾ ਗਰੀਬਾਂ ਨੂੰ, ਉਹ ਵੀ ਮੋਦੀ ਸਾਹਿਬ ਦੀ ਦੇਣ ਹੈ। ਸਰਪੰਚ ਸਾਹਿਬ ਦੇ ਪਿੰਡ ਦੇ ਵਿੱਚ ਜੋ ਸਾਡੀ ਗਰੀਬ ਮਾਤਾਵਾਂ, ਸਾਡੇ ਗਰੀਬ ਲੋਕ ਜਦ ਦਿਹਾੜੀ ਦੇ ਵਿੱਚ ਨਰੇਗਾ ਦਾ ਕੰਮ ਕਰਦੇ ਆ, ਉਹ ਵੀ ਪੈਸਾ ਮੋਦੀ ਸਾਹਿਬ ਦਾ। ਐਸੇ ਬਿਆਲੀ ਚੀਜ਼ਾਂ ਹਨ ਜੋ ਮੋਦੀ ਸਾਹਿਬ ਨੇ ਲਾਗੂ ਕੀਤੀ ਹੈ। ਅੱਜ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੱਧ ਰਹੀ ਹੈ, ਨਸ਼ਾ ਵੱਧ ਰਿਹਾ ਹੈ। ਮੈਂ ਤੁਹਾਨੂੰ ਸਿਰਫ ਇਹ ਬੇਨਤੀ ਕਰਨ ਆਇਆ, ਕਿਉਂਕਿ ਮੈਂ ਵੀ ਇਸ ਮੁੱਦੇ ਤੇ ਨਹੀਂ ਵੋਟ ਮੰਗ ਰਿਹਾ ਕਿ Arvind Khanna ਨੇ ਕੋਈ ਕਮਾਲ ਦਾ ਕੰਮ ਕੀਤਾ। Arvind Khanna ਨੇ ਪੱਚੀ ਸਾਲ ਸੇਵਾ ਜ਼ਰੂਰ ਕੀਤੀ ਹੈ, ਬਾਈ ਜੀ ਨੂੰ ਪਤਾ ਹੈ, ਉਮੀਦ ਫੈਡਰੇਸ਼ਨ ਦੇ ਰਾਹੀਂ, ਉਮੀਦ ਖੰਨਾ ਫਾਊਂਡੇਸ਼ਨ ਦੇ ਰਾਹੀਂ ਸੇਵਾ ਬਹੁਤ ਕੀਤੀ ਹੈ, ਪਰ ਜੋ ਸੇਵਾ ਮੋਦੀ ਨੇ ਕੀਤੀ ਹੈ ਉਹਦਾ ਮੁਕਾਬਲਾ ਹਿੰਦੁਸਤਾਨ ਦੇ ਵਿੱਚ ਕਿਸੇ ਨੇ ਨਹੀਂ ਕੀਤੀ। ਆਪਣੇ ਜੋ ਛੋਟੇ ਸਾਹਿਬਜ਼ਾਦਿਆਂ ਦੀ ਜੋ ਕੁਰਬਾਨੀ ਹੈ, ਉਹ ਪੂਰੇ ਦੇਸ਼ ਦੇ ਵਿੱਚ ਅੱਜ ਪਤਾ ਲੱਗਦੀ ਹੈ, ਕਿਉਂਕਿ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ ਪੂਰੇ ਦੇਸ਼ ਦੇ ਵਿੱਚ, ਜਦ ਪਹਿਲਾਂ ਸਿਰਫ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਸੀ। ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ ਹੈ ਵੀ ਮੋਦੀ ਸਾਹਿਬ ਨੇ ਕੀਤਾ। ਤੇ ਮੇਰੇ ਖਿਆਲ ਨਾਲ ਐਸਾ ਕੋਈ ਕੰਮ ਨਹੀਂ ਹੈ ਜਿੱਥੇ ਮੋਦੀ ਸਾਹਿਬ ਨੇ ਉਪਰਾਲੇ ਨਹੀਂ ਚੱਕੇ। ਮੈਂ ਕਿਹਾ ਇੱਕ ਮੋਦੀ ਸਾਹਿਬ ਦੀ ਯੋਜਨਾ ਹੈ ਕਿਸਾਨ ਸਮਾਨ ਨਿਧੀ ਯੋਜਨਾ। ਉਸ ਯੋਜਨਾ ਦੇ ਰਾਹੀਂ ਹਰੇਕ ਕਿਸਾਨ ਨੂੰ, ਜਥੇਦਾਰ ਸਾਹਿਬ, ਹਰੇਕ ਕਿਸਾਨ ਨੂੰ ਛੇ ਛੇ ਹਜ਼ਾਰ ਰੁਪਇਆ ਹਰ ਸਾਲ ਮਿਲਦਾ, ਛੇ ਹਜ਼ਾਰ ਉਹਦੇ ਖਾਤੇ 'ਚ। ਮੈਂ ਕਿਹਾ ਮੈਨੂੰ ਇੱਕ ਐਫੀਡੇਵਿਟ ਤੇ ਲਿਖ ਕੇ ਦੇ ਦਿਓ ਕਿ ਜਥੇਬੰਦੀ ਦੇ ਕੋਈ ਵੀ ਬੰਦਾ ਉਹ ਛੇ ਹਜ਼ਾਰ ਰੁਪਇਆ ਨਹੀਂ ਲੈ ਰਿਹਾ ਔਰ ਉਹਨੇ ਵਾਪਸ ਕਰਤਾ ਹੈ ਮੋਦੀ ਨੂੰ। ਪਹਿਲੇ ਮੈਨੂੰ ਇਹ ਦੱਸ। ਕਹਿੰਦਾ ਯਾਰ ਇਹ ਕਿਵੇਂ ਕਰ ਸਕਦੇ ਆਪਾਂ? ਮੈਂ ਕਿਹਾ ਕਿਉਂ ਨਹੀਂ ਕਰ ਸਕਦੇ? ਜਿਸ ਬੰਦੇ ਨੂੰ ਤੁਸੀਂ ਗਾਲਾਂ ਕੱਢਦੇ ਹੋ ਉਹਦਾ ਅਹਿਸਾਨ ਕਿਉਂ ਲੈ ਰਹੇ ਹੋ? ਵਾਪਸ ਕਰ ਦਿਓ। ਮੈਂ ਕਿਹਾ ਮੇਰਾ ਦੂਜਾ ਸਵਾਲ, ਮੈਂ ਕਿਹਾ ਇੱਕ ਹੋਰ ਯੋਜਨਾ ਹੈ ਮੋਦੀ ਦੀ। ਯੋਜਨਾ ਕੀ ਹੈ? ਯੋਜਨਾ ਆਯੁਸ਼ਮਾਨ ਭਾਰਤ। ਆਯੁਸ਼ਮਾਨ ਭਾਰਤ ਬੀਮਾ ਯੋਜਨਾ ਦੇ ਰਾਹੀਂ ਹਿੰਦੁਸਤਾਨ ਦੇ ਹਰੇਕ ਗਰੀਬ ਨੂੰ ਪੰਜ ਲੱਖ ਰੁਪਏ ਦਾ ਮੁਫਤ ਇਲਾਜ ਕਰਨ ਦਾ ਮੌਕਾ ਮਿਲ ਰਿਹਾ, ਮੋਦੀ ਸਾਹਿਬ ਨੇ ਦਿੱਤਾ। ਤੁਸੀਂ ਗੋਡੇ ਤੇ ਨਹੀਂ ਬਦਲੇ ਹਲੇ, ਆਊਗਾ ਸਮਾਂ। ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਜਥੇਬੰਦੀ ਦੇ ਮੁਖੀਆ ਨੂੰ ਪੁੱਛੋ, ਐਫੀਡੇਵਿਟ ਦੇ ਕੇ ਮੈਨੂੰ ਦਿਓ ਕਿ ਕਿਹਨੇ ਕਾਰਡ ਨਹੀਂ ਬਣਾਇਆ। ਮੈਂ ਨਹੀਂ ਕਹਿੰਦਾ ਕਿਹਨੇ ਕਾਰਡ ਬਣਾਇਆ, ਮੈਂ ਕਹਿੰਦਾ ਮੈਨੂੰ ਨਾਮ ਦੱਸੋ ਕਿਹਨੇ ਕਾਰਡ ਨਹੀਂ ਬਣਾਇਆ। ਇਹ ਦੋ ਸਵਾਲਾਂ ਦਾ ਜਵਾਬ ਮੈਨੂੰ ਦੇ ਦਿਓ, ਮੈਂ ਤੁਹਾਡੇ ਗਿਆਰਾਂ ਸਵਾਲਾਂ ਦਾ ਜਵਾਬ ਦੇਣ ਨੂੰ ਤਿਆਰ।
ਮੋਦੀ ਦੀ ਸਰਕਾਰ ਤੇ ਬਣ ਗਈ ਦਿੱਲੀ। ਹੁਣ ਜੇ ਤੁਸੀਂ ਚੰਗਾ ਵਕੀਲ, ਉਹ ਚੰਗਾ ਵਕੀਲ ਕੌਣ ਹੈ? ਉਹ ਚੰਗਾ ਵਕੀਲ ਹੈ ਕਮਲ ਦਾ ਫੁੱਲ। Arvind Khanna ਤੋਂ ਇੱਕ ਚਿਹਰਾ ਹੀ ਹੈ, ਚਿਹਰਾ ਵੱਡਾ ਚਿਹਰਾ ਤਾਂ ਮੋਦੀ ਹੈ, ਕਮਲ ਦਾ ਫੁੱਲ ਹੈ। ਤੁਸੀਂ ਕਮਲ ਦੇ ਫੁੱਲ ਨੂੰ ਜਿਤਾ ਕੇ ਦਿੱਲੀ ਭੇਜੋ, ਮੋਦੀ ਸਾਹਿਬ ਨੇ ਆਪ ਸੰਗਰੂਰ ਦੇ ਸਾਰੇ ਕੰਮ ਚੰਕ ਚੱਕ ਦੇਣੇ ਆ। ਇਸ ਕਰਕੇ ਇਸ ਕਰਕੇ ਵੋਟਾਂ ਆਪਾਂ ਮੋਦੀ ਦੇ ਕੰਮ ਤੇ ਮੰਗਦੇ ਹਾਂ ਔਰ ਮੋਦੀ ਦੀ ਪ੍ਰਾਪਤੀਆਂ ਤੁਹਾਡੇ ਕੋਲ ਆ। ਮੀਤ ਹੇਅਰ ਸਾਹਿਬ ਕਹਿੰਦੇ ਆ, ਮੈਂ ਆਪਣੀ ਪ੍ਰਾਪਤੀਆਂ ਤੇ ਵੋ- ਵੋਟ ਮੰਗਾਂਗਾ, ਪਰ ਉਹਦੀ ਸਰਕਾਰ ਦੀ ਕੋਈ ਪ੍ਰਾਪਤੀ ਨਹੀਂ ਹੈ। ਨਾ ਸਾਡੇ ਬੀਬੀਆਂ ਨੂੰ ਹਜ਼ਾਰ ਰੁਪਇਆ ਮਿਲਿਆ, ਨਾ ਸਾਡੇ ਕਾਲਜ ਬਣੇ, ਨਾ ਸਕੂਲ ਬਣੇ, ਨਾ ਮੈਡੀਕਲ ਕਾਲਜ ਬਣੇ, ਨਾ ਹਸਪਤਾਲ ਬਣੇ, ਨਾ ਮੁਹੱਲਾ ਕਲੀਨਿਕ ਵੀ ਬੰਦ ਹੋ ਰਹੇ ਆ। ਇਹ ਮਾਹੌਲ ਹੈ ਇਹਨਾਂ ਦਾ। ਤੇ ਇਸ ਕਰਕੇ ਉਹਨਾਂ ਦੀ ਤਾਂ ਕੋਈ ਪ੍ਰਾਪਤੀ ਹੈ ਨਹੀਂ। ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਤਾਂ ਹਮੇਸ਼ਾ ਦੂਜੇ ਬੰਦਿਆਂ ਨੂੰ ਵਰਤਿਆ, ਕਦੀ ਦੀਪ ਸਿੱਧੂ ਦੀ ਫੋਟੋ ਲਾਤੀ, ਕਦੀ ਸਿੱਧੂ ਮੂਸੇਵਾਲੇ ਵਿਚਾਰੇ ਦੀ ਫੋਟੋ ਲਾ ਕੇ ਬੱਚਿਆਂ ਨੂੰ ਗੁੰਮਰਾਹ ਕਰਕੇ, ਜਜ਼ਬਾਤੀ ਕਰਕੇ ਉਹ ਵੋਟ ਲੈ ਜਾਂਦਾ। ਤੇ ਇਸ ਕਰਕੇ ਅੱਜ ਤੋਂ ਚਲੋ ਚੰਗਾ ਹੈ ਕਿ ਅੱਜ ਉਹਦੇ ਕੋਲ ਉਹ ਦੁਬਾਰਾ ਗੱਲ ਨਹੀਂ ਕਰ ਸਕਦਾ। ਤੇ ਇਸ ਕਰਕੇ ਮੇਰੀ ਇਹ ਬੇਨਤੀ ਹੈ, ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਹੈ। ਜਥੇਦਾਰ ਸਾਹਿਬ, ਅਕਾਲੀ ਦਲ ਦੀ ਵੀ ਕੋਈ ਪ੍ਰਾਪਤੀ ਨਹੀਂ ਹੈ। ਇੱਕ ਸਮਾਂ ਅਕਾਲੀ ਦਲ ਦੇ ਵਿੱਚ ਤੁਸੀਂ ਜਾਂਦੇ ਸੀ ਤੇ ਤਿੰਨ ਮੁੱਦਿਆਂ ਤੇ ਗੱਲ ਹੁੰਦੀ ਸੀ, ਕਿਸਾਨਾਂ ਦੀ, ਪੰਥ ਦੀ ਤੇ ਮਜ਼ਦੂਰਾਂ ਦੀ। ਤੇ ਅੱਜ ਉਹ ਗੱਲਾਂ ਤੇ ਰਹਿ ਗਈ। ਕੁਰਬਾਨੀਆਂ ਤੇ ਦੀ ਗੱਲ ਜ਼ਰੂਰ ਕਰਦੇ ਆ, ਪਰ ਕੁਰਬਾਨੀਆਂ ਤੇ ਕਿਸੇ ਹੋਰ ਨੇ ਦਿੱਤੀਆਂ। ਕੁਰਬਾਨੀਆਂ ਜਿਨ੍ਹਾਂ ਨੇ ਦਿੱਤੀ, ਅੱਜ ਤੋਂ ਅਕਾਲੀ ਦਲ ਦੇ ਵਿੱਚ ਵੀ ਨਹੀਂ ਹੈ। ਸਰਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸਿਮਰਨਜੀਤ ਅ, ਸੁਰਜੀਤ ਸਿੰਘ ਬਰਨਾਲਾ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਠੀਕ ਹੈ ਨਾ, ਸਰਦਾਰ ਤਲਵੰਡੀ ਸਾਹਿਬ। ਤੇ ਅੱਜ ਤੇ ਅੱਜ ਦੇ ਤੁਸੀਂ ਅਕਾਲੀ ਦਲ ਦੀ ਕਮੇਟੀ ਤੇ ਜਾਂਦੇ ਤਾਂ ਉੱਥੇ ਕੌਣ ਬੈਠਾ ਹੁੰਦਾ ਕਿ ਮੈਂ ਹੈ ਰੋਮੀ ਤੇ ਜੀ ਮੈਂ ਹੈ ਟੋਨੀ ਹੈ ਤੇ ਮੈਂ ਹੈ ਬੰਟੀ। ਇਹ ਤਾਂ ਹਾਲ ਹੈ ਇਹਨਾਂ ਦਾ। ਇਹ ਪੰਥ ਦੇ ਰਖਵਾਲੇ ਆ, ਦੱਸੋ ਮੈਨੂੰ। ਸੱਚੇ ਜਥੇਦਾਰ ਵੀ ਵਿਚਾਰਾ ਦੁਖੀ ਹੈ, ਕਿਉਂਕਿ ਉਹ ਚਾਹੁੰਦਾ ਕਿ ਬੀਜੇਪੀ ਨਾਲ ਜੁੜਨਾ ਚਾਹੁੰਦਾ ਹੈ, ਪਰ ਫਿਰ ਲੋਕ ਉਹਨੂੰ ਕਹਿੰਦੇ, ਯਾਰ ਤੂੰ ਪੰਥ ਦੇ ਖਿਲਾਫ ਕਰ ਰਿਹਾ। ਉਹ ਵਿਚਾਰਾ ਦਿਲੋਂ ਤੋਂ ਉਹਨੂੰ ਪਤਾ ਹੈ ਕਿ ਪੰਥ ਤੇ ਰਹਿ ਨਹੀਂ, ਆਪਣੇ ਅਕਾਲੀ ਦਲ ਪੰਥ ਦੇ ਰਖਵਾਲੀ ਤੇ ਰਹੀ ਨਹੀਂ, ਮੈਂ ਜਾਵਾਂ ਕਿੱਥੇ? ਇਹਨਾਂ ਤੋਂ ਵੀ ਨਵੀਂ ਪਾਰਟੀ ਬਣਾਉਣੀ ਪੈਣੀ ਹੈ, ਤੁਸੀਂ ਦੇਖਣਾ ਬਾਈ ਇਹ ਤੇ ਸਤਾਈ ਤੋਂ ਇਹ ਕੀ ਹੋ ਗਿਆ, ਚੌਵੀ ਤੋਂ ਬਾਅਦ। ਤੇ ਇਸ ਕਰਕੇ ਉਹ ਸੁਖਪਾਲ ਸਿੰਘ ਖਹਿਰਾ ਸਾਹਿਬ, ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਕਿਸੇ ਨੇ ਪੁੱਛਿਆ ਕਿ ਖਹਿਰਾ ਸਾਹਿਬ, ਤੁਸੀਂ ਤਾਂ ਕਪੂਰਥਲਾ ਦੇ ਰਹਿਣ ਵਾਲੇ ਹੋ, ਇੱਥੇ ਸੰਗਰੂਰ ਕਿਉਂ ਆ ਗਏ? ਉਹ ਕਹਿੰਦਾ, ਯਾਰ ਮੈਂ ਤਾਂ ਭਗਵੰਤ ਤੋਂ ਬਦਲਾ ਲੈਣਾ ਹੈ। ਉਹ ਤੁਹਾਡੀ ਗੱਲ ਸੁਣਨ ਨਹੀਂ ਆਇਆ, ਉਹ ਤੁਹਾਡੀ ਆਵਾਜ਼ ਸੁਣਨ ਨਹੀਂ ਆਇਆ।
ਉਹ ਤਾਂ ਭਗਵੰਤ ਨਾਲ ਬਦਲਾ ਲੈ ਰਿਹਾ। ਚੰਗਾ ਕਰੀ ਜਾ ਤੂੰ, ਆਪਣਾ ਬਦਲਾ ਲਈ ਜਾ, ਆਪਾਂ ਤਾਂ ਆਪਣਾ ਕੰਮ ਸਵਾਰਨਾ। ਮੋਦੀ ਦੇ ਵੋਟਾਂ ਪਵਾਣੀ ਹੈ ਔਰ ਅਗਲੇ ਸੋਲਾਂ ਦਿਨ ਲਾਈਟ ਚੱਲ ਰਹੀ ਹੈ। ਮੈਂ ਦੱਸਦਾ, ਸੋਲਾਂ ਦਿਨ ਆਪ ਮੁਝੇ ਦਿਓ, ਆਪਣੇ ਪਿੰਡ ਪਿੰਡ ਵਿੱਚ ਜਾ ਕੇ, ਬਸਤੀਆਂ ਦੇ ਵਿੱਚ ਜਾ ਕੇ, ਵਿਹੜਿਆਂ ਦੇ ਵਿੱਚ ਵੜ ਕੇ ਅਗਲੇ ਸੋਲਾਂ ਦਿਨ ਤੁਸੀਂ ਮੈਨੂੰ ਆਪਣੇ ਦੇ ਦਿਓ। ਮੇਰਾ ਤੁਹਾਨੂੰ ਵਾਅਦਾ ਰਿਹਾ ਕਿ ਮੋਦੀ ਸਾਹਿਬ ਦੇ ਅਗਲੇ ਪੰਜ ਸਾਲ ਮੈਂ ਤੁਹਾਨੂੰ ਦਿਲਾਵਾਂਗਾ। ਇਹ ਮੇਰਾ ਵਾਅਦਾ ਰਿਹਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।